ਬਹੁਤ ਵੱਡੀ ਸੇਲ ਲੱਗ ਰਹੀ ਹੈ ਜੀ ਕੱਲ੍ਹ ਨੂੰ ਵੀਰਵਾਰ ਦੀ। ਸੂਟ ਦੇਖੋ, ਇੱਕ ਸੌ ਵੀਹ ਵੀਹ ਰੁਪਏ 'ਚ ਸ਼ੁਰੂ ਹੋ ਜਾਣਗੇ ਜੀ, ਇੱਕ ਸੌ ਵੀਹ ਵੀਹ ਰੁਪਏ ਦੇ। ਇੱਕ ਸੌ ਵੀਹ ਰੁਪਏ ਦਾ ਪੂਰਾ ਵਧੀਆ ਕੱਪੜਾ ਜੀ, ਨਾਲੇ ਇੱਕ ਸੌ ਵੀਹ ਰੁਪਏ 'ਚ ਸੂਟ ਮਿਲ ਜਾਣਾ। ਇਸ ਤੋਂ ਬਾਅਦ ਆਹ ਦੇਖੋ ਜੀ, ਪੂਰਾ ਪਿਓਰ ਕਾਟਨ ਦਾ ਸੂਟ ਇੱਕ ਸੌ ਤੇ ਅੱਸੀ ਰੁਪਏ ਦਾ। ਇੱਕ ਸੌ ਅੱਸੀ ਰੁਪਏ ਚ ਪਿਓਰ ਕਾਟਨ ਦਾ ਸੂਟ, ਕਲਰ ਤੁਹਾਡੇ ਸਾਹਮਣੇ ਲੱਗੇ ਹੋਏ ਆ, ਇੱਕ ਸੌ ਤੇ ਅੱਸੀ ਅੱਸੀ ਰੁਪਏ ਚ ਜੀ। ਇਸ ਤੋਂ ਬਾਅਦ ਆਹ ਦੇਖੋ, ਦੁਕਾਨਦਾਰਾਂ ਦੇ ਬਹੁਤ ਵੱਡੇ ਫਾਇਦੇ, ਇੱਕ ਸੌ ਅੱਸੀ ਰੁਪਏ ਚ ਕਾਟਨ ਦਾ ਚੁੰਨੀ ਨਾਲ ਸੂਟ, ਕਾਟਨ ਦਾ ਹੀ ਨਾਲ ਦੁਪੱਟਾ ਹੈ, ਇੱਕ ਸੌ ਤੇ ਅੱਸੀ ਰੁਪਏ ਦਾ। ਇੱਕ ਸੌ ਅੱਸੀ ਰੁਪਏ ਦਾ ਜੀ, ਨਾਲ ਪੂਰਾ ਵਧੀਆ ਕਾਟਨ ਦਾ ਦੁਪੱਟਾ ਹੈ। ਰੰਗ ਜਿੰਨੇ ਮਰਜ਼ੀ ਲੈ ਲਓ, ਰੰਗ ਵੀ ਤੁਹਾਡੇ ਸਾਹਮਣੇ ਲੱਗੇ ਹੋਏ ਆ, ਜਿੰਨੇ ਮਰਜ਼ੀ ਰੰਗ ਲੈ ਸਕਦੇ ਹੋ ਜੀ ਤੁਸੀਂ। ਇਸ ਤੋਂ ਬਾਅਦ ਆਹ ਚੀਜ਼ ਦੇਖੋ ਜੀ, ਨੱਬੇ ਰੁਪਏ ਚ ਪੰਜ ਮੀਟਰ ਸੂਟ ਜੀ। ਨੱਬੇ ਰੁਪਏ ਦਾ ਪੰਜ ਮੀਟਰ ਸੂਟ, ਪਿਓਰ ਕਾਟਨ ਦਾ, ਰੰਗ ਬਹੁਤ ਸੋਹਣੇ ਸੋਹਣੇ ਹੈ। ਨੱਬੇ ਰੁਪਏ ਦਾ ਪੂਰਾ ਪੰਜ ਮੀਟਰ ਜੀ। ਆਹ ਦੇਖੋ, ਨੱਬੇ ਨੱਬੇ ਰੁਪਏ ਚ ਆਹ ਰੰਗ ਦੇਖੋ ਤੁਹਾਡੇ ਸਾਹਮਣੇ ਲੱਗੇ ਪਏ ਆ। ਨੱਬੇ ਰੁਪਏ ਦਾ ਸੂਟ ਹੈ ਜੀ, ਬਹੁਤ ਸੋਹਣੇ ਸੋਹਣੇ ਕਲਰ ਨੇ ਜੀ। ਇਸ ਤੋਂ ਬਾਅਦ ਆਹ ਦੇਖੋ ਜੀ, ਆਹ ਆ ਗਈ ਕੁੜਤੀ, ਨਾਲ ਆਹ ਆ ਗਿਆ ਜੀ ਪਲਾਜ਼ੋ। ਇੱਕ ਸੌ ਤੀਹ ਰੁਪਏ ਦਾ ਬਣਿਆ ਬਣਾਇਆ ਸੂਟ, ਇੱਕ ਸੌ ਤੇ ਤੀਹ ਰੁਪਏ ਦਾ। ਕਲਰ ਦੇਖੋ ਜੀ, ਆ ਲੱਗੇ ਹੋਏ ਆ, ਇੱਕ ਸੌ ਤੀਹ ਤੀਹ ਰੁਪਏ ਚ ਮਿਲ ਜਾਣੇ ਆ ਜੀ ਇਹ ਸੂਟ। ਬਾਕੀ ਵੈਰਾਈਟੀ ਇੰਨੀ ਹੈ, ਤੁਸੀਂ ਸਾਰੀ ਦੁਕਾਨ ਦੇਖ ਸਕਦੇ ਹੋ। ਸਾਰੀ ਦੁਕਾਨ ਦੀ ਸੇਲ ਲਾਤੀ, ਜਲਦੀ ਤੋਂ ਜਲਦੀ ਪਹੁੰਚੋ ਤੇ ਕੱਲ੍ਹ ਨੂੰ ਆਪਦਾ ਵੱਡਾ ਫਾਇਦਾ ਕਰੋ ਜੀ, ਪੂਰਾ ਵੱਡਾ ਫਾਇਦਾ। ਨੰਬਰ ਉੱਪਰ ਆ ਰਿਹਾ ਸਕਰੀਨ ਤੇ, ਤੁਸੀਂ ਕਾਲ ਕਰ ਸਕਦੇ ਹੋ ਤੇ ਆਪਦਾ ਫਾਇਦਾ ਕਰ ਸਕਦੇ ਹੋ।